ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਮੇਰਾ ਸਿੱਧੂ ਬਾਈ ਚੈਨਲ ਹੈ ਜੀਤ ਸਿੰਘ, ਇਹਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅੱਗੇ। ਤੁਹਾਨੂੰ ਅਸੀਂ ਪੁਰਾਣੀਆਂ ਮਾਈਆਂ, ਪੁਰਾਣੇ ਬਜ਼ੁਰਗ ਕਿਸ ਤਰ੍ਹਾਂ ਕੰਮਕਾਰ ਕਰਦੇ ਸੀ, ਕਿਸ ਤਰ੍ਹਾਂ ਉਹ ਰਹਿੰਦੇ ਸੀ, ਕਿਸ ਤਰ੍ਹਾਂ ਉਹ ਆਪਣੀਆਂ ਪੁਰਾਣੀਆਂ ਭੂਆ, ਚਾਚੀਆਂ, ਤਾਈਆਂ, ਮਾਵਾਂ, ਮਾਸੀਆਂ, ਸਾਰੀਆਂ ਦਾ ਤੁਹਾਨੂੰ ਅੱਜ ਵੇਰਵਾ ਸੁਣਾਉਂਦੇ ਹਾਂ। ਜਿਵੇਂ ਪਹਿਲੀਆਂ ਮਾਈਆਂ ਸੀ ਸਾਧ ਸੰਗਤ, ਜਦੋਂ ਨਾ ਉਹਨਾਂ ਨੇ ਸਾਗ ਧਰਨਾ, ਉਹਨਾਂ ਵਰਗਾ ਸਾਗ ਅੱਜ ਆਪਾਂ ਨਹੀਂ ਖਾ ਸਕਦੇ। ਅੱਜ ਤਾਂ ਯਾਰ ਕੂਕਰ ਆ ਗਏ। ਉਦੋਂ ਪਹਿਲਾਂ ਤਾਂ ਚੁੱਲ੍ਹੇ ਹੁੰਦੇ ਸੀ, ਚੁੱਲ੍ਹਿਆਂ ਦੇ ਵਿੱਚ ਪਾਥੀਆਂ ਲਾਉਣੀਆਂ, ਪਾਥੀਆਂ ਲਾ ਕੇ ਫਿਰ ਉਹਦੇ ਵਿੱਚ ਇੱਕ ਲੱਕੜ ਲਾਉਣੀ, ਪਹਿਲਾਂ ਭਾਲ ਕੇ ਰੱਖਣੀ ਮਾਈਆਂ ਨੇ ਵੀ ਅੱਜ ਸਾਗ ਧਰਨਾ ਹੈ। ਮਿੱਟੀ ਦੀ ਤੌੜੀ ਹੁੰਦੀ ਸੀ, ਜੇ ਤਾਂ ਵੱਧ ਜਿਹੀ ਆ ਤਾਂ ਵੱਡੀ ਤੌੜੀ ਹੁੰਦੀ, ਜੇ ਦਰਮਿਆਨੇ ਜਿਹੀ ਆ ਉਦੋਂ ਛੋਟੀ, ਜੇ ਉਦੋਂ ਥੋੜ੍ਹੇ ਉਦੋਂ ਛੋਟੀ। ਇਸ ਤਰ੍ਹਾਂ ਤੌੜੀਆਂ ਹੁੰਦੀਆਂ ਤੇ ਇੱਕ ਘੋਟਣੀ ਹੁੰਦੀ ਸੀ ਜਿਹਦੇ 'ਚ ਆਲਣ ਪਾਉਂਦੇ ਹੁੰਦੇ, ਜਿਹਦੇ ਨਾਲ ਉਹ ਸਾਗ ਨੂੰ ਚੀਰ ਚੀਰ ਕੇ ਮਾਈਆਂ ਨੇ ਵਿੱਚ ਮੇਥੇ, ਸਾਗ, ਪਾਲਕ, ਮੇਥੀ, ਧਨੀਆ, ਇਹੋ ਜਿਹਾ ਸਮਾਨ ਪਾਉਣਾ ਤੇ ਸਾਗ 'ਚੋਂ ਬਾਸ਼ਨਾ ਆਉਣੀ। ਸਾਧ ਸੰਗਤ, ਜਦੋਂ ਸਾਗ ਰਿੱਝਦਾ ਹੁੰਦਾ ਸੀ, ਬਾਸ਼ਨਾ ਆਉਂਦੀ ਹੁੰਦੀ ਸੀ। ਸਾਰਿਆਂ ਨੇ ਦੇਖਿਆ ਉਹ ਪੁਰਾਣਾ ਸਾਗ ਰਿੱਝਦਾ ਕਰਬੜ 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 ਕਰਦਾ ਹੁੰਦਾ ਸੀ ਚੁੱਲ੍ਹੇ ਦੇ ਉੱਤੇ। 2-3 ਘੰਟੇ ਉਹ ਸਾਗ ਰਿੱਝ ਕੇ ਬਣਦਾ ਹੁੰਦਾ ਸੀ। ਫਿਰ ਜਦੋਂ ਬਾਅਦ ਦੇ ਵਿੱਚ ਉਹ ਰੋਟੀ ਦੇ ਨਾਲ ਖਾਣਾ ਤੇ ਮੱਖਣੀ ਵਿੱਚ ਪਾਉਣੀ ਤੇ ਸਾਧ ਸੰਗਤ ਐਂ ਬਣ ਜਾਂਦਾ ਸੀ ਜਿਵੇਂ ਖੋਆ ਹੁੰਦਾ। ਲੂਣ ਮਿਰਚ ਬਰਾਬਰ ਦੀ, ਸਾਰੀਆਂ ਚੀਜ਼ਾਂ ਬਰਾਬਰ ਦੀਆਂ ਹੁੰਦੀਆਂ ਸੀ, ਬਹੁਤ ਸਵਾਦ ਲੱਗਦਾ। ਤੇ ਕੌਲੇ ਨਾ ਬਜ਼ੁਰਗਾਂ ਕੋਲੇ ਆਪਣੇ ਵੱਡੇ ਵੱਡੇ ਕੌਲੇ ਹੁੰਦੇ ਸੀ, ਅੱਧਾ ਅੱਧਾ ਕਿੱਲੋ, ਪੌਣੇ ਪੌਣੇ ਕਿੱਲੋ ਦਾ ਇੱਕ ਕੌਲਾ ਹੁੰਦਾ ਸੀ। ਉਹ ਮਾਈਆਂ ਨੇ ਪਾ ਦੇਣਾ, ਪਾ ਕੇ ਤੇ ਨਾਲ ਤਿੰਨ ਚਾਰ ਮੱਕੀ ਦੀਆਂ ਰੱਖ ਦੇਣੀਆਂ ਰੋਟੀਆਂ ਤੇ ਬਜ਼ੁਰਗ ਨੇ ਲੱਸੀ ਦੇ ਨਾਲ ਐਂ ਖਾ ਜਾਣੀਆਂ, ਗੱਲ ਛੱਡ ਦੇ ਵੀ ਤੂੰ। ਤੇ ਅੱਜ ਦੋ ਰੋਟੀਆਂ ਤੇ ਇੱਕ ਰੋਟੀ ਨਹੀਂ ਪਹਿਲਾਂ ਤਾਂ ਉਹੋ ਜਿਹੀ ਮਾਈਆਂ ਦੀ ਖਾਧੀ ਜਾਣੀ, ਜਿਹੋ ਜਿਹੀਆਂ ਮਾਈਆਂ ਰੋਟੀਆਂ ਲਾਹੁੰਦੀਆਂ ਹੁੰਦੀਆਂ ਸੀ।
ਮੈਂ ਦੇਖੀਆਂ ਰੋਟੀਆਂ, ਸਾਡੇ ਗੁਆੜ ਚੋਂ ਸਾਰਿਆਂ ਤੋਂ ਵੱਡੀਆਂ ਜਸਵੰਤ ਕੇ ਸੀ, ਆਹ ਸਰਜੀਤ ਕੇ। ਗੁਰਨਾਮੋ ਲਾਹੁੰਦੀ ਹੁੰਦੀ ਸੀ ਰੋਟੀਆਂ ਬਹੁਤ ਵੱਡੀਆਂ, ਜਦੋਂ ਕਿਤੇ ਇਹਦੇ ਖੇਤ ਕੰਮ ਕੁੰਮ ਤੇ ਉੱਥੇ ਹੋਣਾ ਜਾਂ ਬਹਿਣਾ ਤੇ ਖਾਣੀਆਂ ਰੋਟੀਆਂ ਇਹਨਾਂ ਦੀਆਂ ਦੇਖਣੀਆਂ, ਸਭ ਤੋਂ ਵੱਡੀਆਂ ਰੋਟੀਆਂ ਗੁਆੜ ਚੋਂ ਇਹਨਾਂ ਦੀਆਂ ਹੁੰਦੀਆਂ ਸੀ, ਕਿਉਂਕਿ ਇਹਨਾਂ ਦੇ ਦਿਹਾੜੀਏ ਸੀਰੀ ਬਹੁਤ ਹੁੰਦੇ ਸੀਗੇ। ਤੇ ਉਦੋਂ ਵਿੱਚ ਉਹਨਾਂ ਨੇ ਫਿਰ ਹੁਣ ਛੋਟੀ ਰੋਟੀ ਨਾਲ ਕਿੱਥੋਂ ਬੰਦਾ ਰੱਜਦਾ, ਕਾਮੇ ਬੰਦੇ ਹੁੰਦੇ ਸੀ। ਇਸ ਤਰ੍ਹਾਂ ਕਰਕੇ ਉਹ ਬੁੜੀਆਂ ਨਾ ਤਾਂ ਉਸ ਟਾਈਮ ਅੱਕਦੀਆਂ ਸੀ, ਨਾ ਉਹ ਥੱਕਦੀਆਂ ਸੀ ਜਮਾਂ ਹੀ। ਕਿਉਂ? ਉਹਨਾਂ ਨੇ ਬੰਦੇ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਿਆ। ਜੇ ਬੰਦਾ ਕਾਮਯਾਬ ਹੋਇਆ ਤਾਂ ਵਿੱਚ ਬੁੜੀਆਂ ਦਾ ਦੋ ਗੁਣਾ ਹੱਥ ਜ਼ਿਆਦਾ ਬੁੜੀਆਂ ਦਾ ਹੁੰਦਾ। ਬੰਦੇ ਨੇ ਤਾਂ ਕੰਮ ਹੀ ਕਰਨਾ ਖੇਤ, ਘਰੇ ਬੁੜੀਆਂ ਨੇ ਪੈਸੇ ਵੀ ਸਾਂਭਣੇ ਹੈ, ਕਾਰਜ ਵੀ ਸਾਂਭਣਾ ਹੈ ਤੇ ਚੀਜ਼ਾਂ ਵੀ ਸਾਂਭਣਾ। ਜੇ ਘਰੇ ਹੀ ਬੈਠੀ ਲਟਾਈ ਗਈ ਬੁੜੀ ਤੇ ਖੇਤ ਵਾਲਾ ਲਿਆ ਲਿਆ ਕੀ ਕਰੂਗਾ? ਜਿਹੜੀਆਂ ਸੁਆਣੀਆਂ ਹੁੰਦੀਆਂ ਨੇ, ਇਹਨੂੰ ਸੁਆਣੀਆਂ ਕਹਿੰਦੇ, ਸਿਆਣੀਆਂ ਬੁੜੀਆਂ, ਉਹ ਬੁੜੀਆਂ ਆਪਦਾ ਘਰ ਵਾਹੁੰਦੀਆਂ ਸੀ। ਕਹਿੰਦੇ ਹੁੰਦੇ ਆ ਸਿਆਣੇ, ਜੇ ਘਰ ਬੁੜੀ ਪੱਟਣ ਤੇ ਆਏ ਤਾਂ ਸੂਈ ਨਾਲ ਹੀ ਪੱਟ ਦਿੰਦੀ ਆ। ਹਾਂ, ਇਸ ਤਰ੍ਹਾਂ ਕਰਕੇ ਜਿਹੜੀਆਂ ਬੁੜੀਆਂ ਸਿਆਣੀਆਂ ਸੀ, ਉਹ ਘਰ ਨੂੰ ਜੋੜਦੀਆਂ ਸੀ। ਪੈਸੇ ਧੇਲਾ ਜੇ ਬਜ਼ੁਰਗਾਂ ਕੋਲੋਂ ਮਿਲ ਵੀ ਜਾਣਾ ਥੋੜ੍ਹਾ ਬਹੁਤ, ਉਹਨਾਂ ਨੇ ਖੇਸ ਟੋਟੇ 'ਚ ਲੁਕੋ ਲੈਣੇ, ਕਿਤੇ ਵੇਲੇ ਕੁਵੇਲੇ ਉਦੋਂ ਕੱਢਣੇ ਜਦੋਂ ਪੂਰੀ ਲੋੜ ਪੈਣੀ। ਤੇ ਜੇ ਕਿਤੇ ਬੁੱਢੇ ਨੇ ਪੁੱਛਣਾ, ਕਹਿਣਾ, "ਹੈ ਨਹੀਂ, ਸਾਡੇ ਕੋਲ ਤਾਂ ਹੈ ਨਹੀਂ, ਤੂੰ ਕਿਹੜਾ ਸਾਨੂੰ ਫੜਾਉਣਾ।" ਐਂ ਕਹਿ ਦੇਣਾ ਤੇ ਲੁਕੋ ਕੇ ਰੱਖਣੇ। ਜਦੋਂ ਪੂਰੀ ਅਤੀ ਲੋੜ ਪੈਣੀ, ਕਿਤੋਂ ਨਾ ਮਿਲਣੇ, ਫੇਰ ਕਹਿਣਾ, "ਆ ਜਾ ਲੈ ਲੈ ਲਾ, ਹੈਗੇ ਆ ਮੇਰੇ ਕੋਲੇ।" ਇਸ ਤਰ੍ਹਾਂ ਦੀਆਂ ਮਾਈਆਂ ਵੀ ਸੀਗੀਆਂ ਬਹੁਤ ਵਿੱਚ। ਹਾਂ, ਇਹ ਸਾਧ ਸੰਗਤ। ਤੇ ਫੇਰ ਜਦੋਂ ਕਿਤੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਪਾਂ ਲਾ ਲਓ ਵੀ ਅੱਜ ਤਾਂ ਹੁਣ ਮਕਾਣਾਂ ਜਾਣੋਂ ਵੀ ਹਟ ਗਈਆਂ। ਜੇ ਕਿਸੇ ਦਾ ਨੌਜਵਾਨ ਪੁੱਤ ਮਰ ਜਾਣਾ, ਬੁੜੀਆਂ ਨੇ ਉਹੋ ਜਿਹੀਆਂ ਨੇ ਵੀ ਜਾਣਾ, ਤੇ ਜੇ ਸਿਆਣਾ ਬੁੜਾ ਮਰ ਗਿਆ, ਫਿਰ ਹੋਰ ਬੁੜੀਆਂ ਨੇ ਜਾਣਾ। ਜਦੋਂ ਜਾਂਦੇ, ਟਰਾਲੀ ਲੈ ਕੇ ਜਾਂਦੇ ਹੁੰਦੇ ਸੀ। ਆਮ ਤਾਂ ਪਹਿਲੀਆਂ ਹੀ ਤਾਂ ਕਹਿੰਦੇ ਜਾਣੀ ਅਸੀਂ ਦੇਖੇ ਊਂ ਤਾਂ ਪਹਿਲਾਂ ਵੀ ਤੁਰ ਕੇ ਹੀ ਜਾਂਦੇ ਹੁੰਦੇ ਸੀ। ਲੜ ਰੋਟੀ ਬੰਨ੍ਹ ਲੈਣੀ ਤੇ ਤੁਰ ਕੇ ਜਾਣਾ। 20-20 ਕਿਲੋਮੀਟਰ ਵਾਟ ਤੁਰ ਕੇ ਕੱਢ ਦਿੰਦੇ ਸੀ, 30 ਕਿਲੋਮੀਟਰ ਆਉਂਦਿਆਂ ਜਾਂਦਿਆਂ ਨੂੰ ਸ਼ਾਮ ਤੱਕ, ਦਿਨ ਛਿਪਦੇ ਤੱਕ। ਤੇ ਤੁਰ ਕੇ ਜਾਣਾ, ਤੁਰ ਕੇ ਆਉਣਾ। ਫਿਰ ਉਦੋਂ ਬਾਅਦ ਘੋੜੀਆਂ ਬੋਤੇ ਆ ਗਏ, ਬੋਤਿਆਂ ਤੋਂ ਬਾਅਦ ਫਿਰ ਟਰਾਲੀਆਂ ਆ ਗਈਆਂ ਸਾਧ ਸੰਗਤ। ਆਮ ਤਾਂ ਅਸੀਂ ਟਰਾਲੀ ਤੇ ਜਾਂਦੀ ਮਕਾਣ ਦੇਖੀ ਆ, ਪੱਟੀ ਵਿੱਚ ਸੱਟ ਲੈਣੀ ਤੇ ਵਿੱਚ ਬੰਦੇ ਬੁੜੀਆਂ ਨੇ, ਬੁੜੀਆਂ ਨੇ ਮੂਹਰੇ ਹੋ ਕੇ ਬਹਿ ਜਾਣਾ, ਬੰਦਿਆਂ ਨੇ ਮਗਰ ਹੋ ਕੇ ਬਹਿ ਜਾਣਾ ਤੇ ਘੱਟੋ ਘੱਟ 20-25 ਜਾਣੇ ਜਾਂਦੇ ਹੁੰਦੇ ਸੀ ਮਕਾਣ ਅਗਲੇ ਦੇ ਘਰੇ। ਉਹ ਸੀ ਮਕਾਣਾ। ਅੱਜ ਕੱਲ੍ਹ ਤਾਂ ਸਾਂਝਾ ਜਾ ਵੜੇ, 10 ਪੰਜ ਬੰਦੇ ਵੀ ਜਾ ਵੜੇ, ਉਹ ਬੈਠੇ ਕੋਈ ਝੋਨਿਆਂ ਦੀਆਂ ਗੱਲਾਂ ਕਰੀ ਜਾਂਦਾ, ਕੋਈ ਖੇਡਾਂ ਦੀਆਂ ਕਰੀ ਜਾਂਦਾ, ਕੋਈ ਬਲਦ ਭਜਾਉਣ ਦੀਆਂ। ਅਗਲੇ ਦੀ ਤਾਂ ਗੱਲ ਹੀ ਨਹੀਂ ਕਰਦਾ ਜਿਹੜਾ ਬੰਦਾ ਮਰਿਆ ਹੁੰਦਾ। ਉਹਨਾਂ ਬੁੜੀਆਂ ਨੇ ਜਾ ਕੇ ਪਹਿਲਾਂ ਉਹਦੀ ਬਾਤ, ਉਹਨਾਂ ਮਾਈਆਂ ਦੀ ਬਾਤ ਪੁੱਛਣੀ, ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ, ਕੀ ਗੱਲ ਸੀ, ਬਿਮਾਰ ਸੀ ਜਾਂ ਉਹ ਸਾਰੀ ਡਿਟੇਲ ਪੁੱਛਣੀ। ਉਵੇਂ ਹੀ ਬੰਦਿਆਂ ਨੇ ਪੁੱਛਣੀ, ਸਿਆਣੇ ਸਿਆਣੇ ਬੰਦਿਆਂ ਨੇ ਬੈਠਣਾ। ਧਰਮਸ਼ਾਲਾ 'ਚ ਬਹਿ ਜਾਣਾ ਸਾਂਝੇ ਥਾਂ, ਉੱਥੇ ਚਾਹ ਪਾਣੀ ਉੱਥੇ ਪਿਆਉਣਾ, ਰੋਟੀ ਉੱਥੇ ਛਕਾਉਣੀ। ਨਾਲ ਮੁੰਡੇ ਹੁੰਦੇ ਸੀ ਆਪਣੇ ਨਵੇਂ, ਅੱਜ ਜੋ ਪੁਰਾਣੇ ਉਸ ਟਾਈਮ ਦੇ ਸਾਡੇ ਹਾਣ ਦੇ ਹੁੰਦੇ ਸੀ, ਉਹਨਾਂ ਨੇ ਰੋਟੀ ਪਾਣੀ ਛਕਾਉਣਾ।
ਇਸ ਤਰ੍ਹਾਂ ਸਾਧ ਸੰਗਤ, ਇਹ ਤਾਂ ਹੁੰਦਾ ਸੀ ਮਕਾਨਾਂ ਦਾ, ਫੇਰ ਬਰਾਤਾਂ ਦਾ ਲਾ ਲਾ। ਬਰਾਤਾਂ ਦੇ ਵਿੱਚ ਬਰਾਤ ਕੋਈ ਬੁੜੀ ਜਾਂਦੀ ਨਹੀਂ ਸੀ ਹੁੰਦੀ, ਬੰਦੇ ਹੀ ਜਾਂਦੇ ਹੁੰਦੇ ਸੀ। ਬੰਦਿਆਂ ਨੇ ਬਰਾਤ ਚਲੇ ਜਾਣਾ, ਬੁੜੀਆਂ ਨੇ ਘਰੇ ਇੰਨਾ ਨੱਚਣਾ, ਇੰਨਾ ਨੱਚਣਾ ਸਾਧ ਸੰਗਤ, ਉਹ ਮਾਈਆਂ ਜਿੰਨਾ ਕੋਈ ਨੱਚ ਨਹੀਂ ਹੋ ਸਕਦਾ। ਧਰਤੀ ਹਿੱਲਦੀ ਹੁੰਦੀ ਸੀ ਜਦੋਂ ਉਹ ਨੱਚਦੀਆਂ ਸੀ, ਗਿੱਧਾ ਪਾਉਂਦੀਆਂ ਸੀ ਬੁੜੀਆਂ, ਮੈਂ ਦੇਖੀਆਂ। ਹਾਂ, ਫਿਰ ਉਹਨਾਂ ਨੇ ਆਪਦੇ ਕੋਈ ਇਹੋ ਜਿਹੇ ਹਾਲੇ ਸ਼ੋਅ ਮੈਚ ਕਰਨਾ, ਵਿੱਚ ਕੋਈ ਸੱਪ ਬਣ ਜਾਣਾ, ਕਿਸੇ ਨੇ ਕੁਛ ਬਣ ਜਾਣਾ, ਕੋਈ ਬੀਨ ਵਜਾਉਣੀ, ਕੁਛ ਕਰਨਾ, ਇਹੋ ਜਿਹੀਆਂ ਗੱਲਾਂ ਉਹ ਮਾਈਆਂ ਬਹੁਤ ਜਾਣਦੀਆਂ ਸੀ ਅਤੇ ਵਿਆਹ ਦੇ ਵਿੱਚ ਰੰਗ ਲਾਉਂਦੀਆਂ ਸੀ ਅਗਲੇ ਦੇ 'ਚ। ਇੰਨਾ ਵਿਆਹ ਸਜ ਜਾਂਦਾ ਸੀ। ਬਰਾਤੀਆਂ ਨੇ ਬਰਾਤ ਉੱਠ ਜਾਣਾ, ਮੁੰਡਾ ਵਿਆਹੁਣ ਉੱਠ ਜਾਣਾ ਅਤੇ ਘਰੇ ਬੁੜੀਆਂ ਨੇ ਇਸ ਤਰ੍ਹਾਂ ਨੱਚ ਕੇ ਧਮਾਲਾਂ ਪਾਉਣੀਆਂ। ਜਦੋਂ ਆਥਣੇ ਗੱਡੀ ਆਉਣੀ ਅਤੇ ਆ ਕੇ ਅਤੇ ਮੂਹਰੇ ਖੜ੍ਹ ਜਾਣਾ, ਪਾਣੀ ਲੈ ਕੇ, ਤੇਲ ਲੈ ਕੇ ਤੇਲ ਚੋਣਾ, ਤੇਲ ਚੋ ਕੇ ਫਿਰ ਅੰਦਰ ਲੈ ਕੇ ਜਾਣਾ ਸਾਰਿਆਂ ਨੂੰ। ਐਂ ਪੂਰੇ ਸ਼ਗਨ ਕਰਦੀਆਂ ਸੀ। ਇਸ ਤਰ੍ਹਾਂ ਜੇ ਪਸ਼ੂ ਵੀ ਕੋਈ ਲੈ ਕੇ ਆਉਂਦੇ ਹੁੰਦੇ ਸੀ ਨਾ ਪੁਰਾਣਾ ਕੋਈ ਪਸ਼ੂ, ਛੱਜ ਹੁੰਦਾ ਸੀ, ਛੱਜ ਦੇ ਵਿੱਚ ਛੋਲੇ ਪਾ ਲੈਣੇ, ਛੋਲੇ ਪਾ ਕੇ ਉਹਨੂੰ ਸੋਨਾ, ਪਿੱਤਲ, ਤਾਂਬਾ ਉਹਦੇ ਵਿੱਚ ਰੱਖ ਕੇ ਉਹਨੂੰ ਸੁੰਘਾਉਣਾ ਵੀ ਇਹੋ ਜਿਹਾ ਸਾਡੇ ਘਰੇ ਆ ਕੇ ਬਣ ਜੇ। ਅੱਜ ਕੱਲ੍ਹ ਕੋਈ ਕਰਦਾ ਵਾ? ਜੇ ਹੁਣ ਪੁਰਾਣੇ ਬਜ਼ੁਰਗਾਂ ਨੇ ਦਾਣੇ ਕੱਢਣੇ, ਛਜਲੀ ਦੇ ਵਿੱਚ ਦਾਣੇ ਪਾ ਦੇਣੇ, ਪਾਸੇ ਸ਼ੈ ਰੱਖ ਲੈਣੀ, ਫੋਸ ਰੱਖ ਲੈਣਾ ਬਲਦ ਦਾ, ਨਾਲ ਪਾਣੀ ਦਾ ਗਲਾਸ ਭਰ ਕੇ ਧਰ ਦੇਣਾ। ਅਤੇ ਜਦੋਂ ਦਾਣੇ ਪਏ ਹੁੰਦੇ ਸੀ ਖੇਤ ਦੇ ਵਿੱਚ ਬੋਹਲ, ਉਹਨੂੰ ਕਹਿਣਾ, ਪਹਿਲਾਂ ਦਾਣੇ ਘਰੇ ਲੈ ਕੇ ਆਉਣੇ, ਘਰੇ ਲਿਆ ਕੇ ਫੇਰ ਮੰਡੀ 'ਚ ਲੈ ਕੇ ਜਾਣੇ। ਹੁਣ ਤਾਂ ਆਪਾਂ ਦਾਣੇ ਬਾਹਰੇ ਬਾਹਰ ਹੀ ਸਿੱਟ ਆਉਂਦੇ ਹਾਂ, ਬਾਹਰੇ ਬਾਹਰ ਹੀ ਆਪਾਂ ਲਿਆ ਕੇ ਡਰੰਮ 'ਚ ਪਾ ਦਿੰਦੇ ਹਾਂ। ਉਹ ਗੱਲਾਂ ਪੁਰਾਣੀਆਂ ਬਜ਼ੁਰਗਾਂ ਵਾਲੀਆਂ ਗਈਆਂ ਜਮਾਂ ਤਾਂ ਬਾਹਲਾ ਹੀ ਯਾਰ ਇੰਨਾ ਸੋਹਣਾ। ਅੱਜ ਜੇ ਉਹ ਗੱਲਾਂ ਨੂੰ ਯਾਦ ਕਰੀਏ ਤਾਂ ਰੋਣ ਵੀ ਆ ਜਾਂਦਾ ਕਿ ਯਾਰ ਵੀ ਯਾਰ ਐਡੇ ਸਿਆਣੇ ਬਜ਼ੁਰਗ ਸਾਡੇ ਯਾਰ, ਇੰਨੀਆਂ ਗੱਲਾਂ ਸੋਹਣੀਆਂ ਕਰਦੇ ਯਾਰ, ਅੱਜ ਤਾਂ ਜਮਾਂ ਵੇਲਾ ਹੀ ਚੱਕਿਆ ਗਿਆ ਉਹ। ਉਹਦਾ ਵੇਲਾ ਹੀ ਨਹੀਂ ਰਿਹਾ ਯਾਰ, ਨਾ ਉਹ ਬਜ਼ੁਰਗ ਰਹੇ ਆ ਯਾਰ। ਅੱਜ ਕੱਲ੍ਹ ਤਾਂ ਜਵਾਕ ਨੂੰ ਕਿਸੇ ਨੂੰ ਛੇੜ ਲਾ। ਹੁਣ ਕੱਲ੍ਹ ਇੱਥੇ ਪ੍ਰਸ਼ਾਦਾ ਭਾਈ ਵਾਲੇ ਵਰਤਾਉਂਦੇ ਸੀ, ਫੌਜੀ ਨੇ ਕਿਹਾ, ਕਹਿੰਦਾ ਉਹ ਇਸ ਤਰ੍ਹਾਂ ਕਰਕੇ ਐਂ ਵਰਤਾ ਲਓ, ਕਹਿੰਦਾ ਤੂੰ ਵਰਤਾ ਲਾ, ਤੈਨੂੰ ਕੀ ਹੋਇਆ? ਆਹ ਜਵਾਬ ਮਿਲਿਆ ਮੂਹਰਿਓਂ। ਤੂੰ ਲਾ ਲਓ ਹਿਸਾਬ, ਕੀ ਸਿਆਣਾ ਬੰਦਾ ਕਿਸੇ ਨੂੰ ਰੋਕ ਦੂ ਯਾਰ, ਕੀ ਕਹਿ ਦੂ? ਮੂਹਰੋਂ ਇਹੋ ਜਿਹੇ ਜਵਾਬ ਹੁੰਦੇ ਅੱਜ ਕੱਲ੍ਹ ਦੇ ਜਵਾਕਾਂ ਦੇ। ਨਾ ਇਹਨਾਂ ਨੂੰ ਰੋਕ ਸਕਦੇ ਆ, ਨਾ ਟੋਕ ਸਕਦੇ ਆ। ਅੱਗੇ ਤਾਂ ਯਾਰ ਜੇ ਬਜ਼ੁਰਗ ਬੈਠੇ ਆ ਸੱਥ ਦੇ ਵਿੱਚ ਅਤੇ ਲੰਘੇ ਵੀ ਜਾਣਾ ਅਤੇ ਕਹਿਣਾ, ਨਾ ਯਾਰ ਉਹ ਤਾਇਆ ਬੈਠਾ, ਉਹ ਚਾਚਾ ਬੈਠਾ, ਉਹ ਕੀ ਕਹੂਗਾ, ਕਿੱਧਰ ਨੂੰ ਜਾਂਦੇ ਆ? ਫਿਰ ਪੁੱਛਣਾ ਵੀ ਘਰੇ ਆਇਆਂ ਨੂੰ ਵੀ ਅੱਜ ਕਿੱਧਰ ਨੂੰ ਜਾਂਦੇ ਸੀ ਤੁਸੀਂ ਤੁਰੇ, ਅਤੇ ਕੀ ਦੱਸੀਏ ਹੁਣ ਕਿੱਧਰ ਨੂੰ ਜਾਂਦੇ ਹੁੰਦੇ ਸੀ। ਇਸ ਤਰ੍ਹਾਂ ਫਿਰ ਕਈ ਵਾਰ ਤਾਂ ਜਾਣਾ ਹੀ ਨਾ, ਬਸ ਜਾਂ ਸਕੂਲ ਹੀ ਖੇਡਣ ਜਾਂਦੇ ਹੁੰਦੇ ਸੀ। ਇਸ ਤਰ੍ਹਾਂ ਕਰਕੇ ਬਹੁਤ ਪੁਰਾਣੇ ਬਜ਼ੁਰਗਾਂ ਦੀਆਂ ਤਾਂ ਗੱਲਾਂ ਇੰਨੀਆਂ ਯਾਰ ਸੋਹਣੀਆਂ ਲੱਗਦੀਆਂ, ਤੂੰ ਗੱਲ ਹੀ ਛੱਡ ਦੇ ਭੈਣਾ। ਵਿਆਹ ਦੇ ਵਿੱਚ ਨੱਚਣਾ, ਫਿਰ ਮਕਾਨ ਜਾਣੀ, ਫਿਰ ਸਾਧ ਸੰਗਤ ਘਰੇ ਮਾਈਆਂ ਨੇ ਇੰਨਾ ਕੰਮ ਕਰਨਾ, ਨਲਕੇ ਤੋਂ ਗੇੜ ਕੇ ਪਾਣੀ ਪਿਆਉਣਾ ਪਸ਼ੂਆਂ ਨੂੰ। ਉਦੋਂ ਕਿੰਨੇ ਕਿੰਨੇ ਪਸ਼ੂ ਹੁੰਦੇ ਸੀ ਅਤੇ ਕਿਉਂ ਬਹਾਲੀ ਨੇ ਤਾਂ ਹਲ ਜੋੜ ਕੇ ਉੱਠ ਜਾਣਾ। ਜੇ ਕਿਸੇ ਦੇ ਬੰਦੇ ਚਾਰ ਪੰਜ ਵੱਧ ਆ ਪੱਠਿਆਂ ਦਿੱਤਿਆਂ ਤੇ ਚਲ ਉਹ ਤਾਂ ਪਾਣੀ ਬੁੜੀਆਂ ਨਾਲ ਲੱਗ ਕੇ ਪਿਆ ਦਿੰਦਾ ਸੀਗਾ, ਪਰ ਆਮ ਬੁੜੀਆਂ ਦੇ ਨਾਲ ਕੋਈ ਲੱਗਦਾ ਨਹੀਂ। ਫਿਰ ਬੁੜੀ ਨੇ ਗੋਹਾ ਸੁੱਟਣਾ, ਕੋਈ ਗੋਹੇ ਵਾਲੀ ਨਹੀਂ ਸੀ ਲਾਈ ਹੁੰਦੀ, ਨਾ ਉਦੋਂ ਲੱਗਦੀ ਸੀ ਛੇਤੀ ਕੋਈ। ਉਦੋਂ ਸਭ ਨੇ ਆਪੋ ਆਪਣਾ ਹੀ ਸੁੱਟਣਾ, ਪੱਥਣਾ, ਪਾਥੀਆਂ ਦੇ ਘੀਰੇ ਲਾਉਣੇ। ਹਾਂ, ਸਿਆਣੇ ਕਹਿੰਦੇ ਹੁੰਦੇ, ਘੀਰਿਆਂ ਤੋਂ ਪਤਾ ਲੱਗ ਜਾਣਾ ਵੀ ਪਿੰਡ ਕਿਹੋ ਜਿਹਾ, ਜਿੱਥੇ ਵੱਧ ਘੀਰੇ ਲੱਗੇ ਹੋਣਗੇ, ਅਗਲਾ ਹੈਗੇ ਆ ਪਸ਼ੂ।
ਇਸ ਤਰ੍ਹਾਂ ਕਰਕੇ ਸਾਧ ਸੰਗਤ ਬਹੁਤ ਆਹ ਘੱਪੂ ਵਾਲੇ ਥਾਂ ਦੇ ਵਿੱਚ, ਕਰਤਾਰ ਵਾਲੇ ਥਾਂ ਦੇ ਵਿੱਚ ਗੀਰੇ ਗੀਰੇ ਹੁੰਦੇ ਸੀ। ਇੱਥੇ ਬੁੜੀਆਂ ਨੇ ਪਸਕਣ ਪੱਥਣੀ ਅਤੇ ਰੂੜੀਆਂ ਆਪੋ ਆਪਣੇ ਜਗ੍ਹਾ, ਹਰੇਕ ਬੰਦੇ ਕੋਲ ਇੱਕ ਜਗ੍ਹਾ ਹੁੰਦੀ ਸੀ, ਉਹਨੂੰ ਗੜ੍ਹਾ ਕਹਿ ਦਿੰਦੇ ਸੀ। ਗੜ੍ਹੇ ਦੇ ਵਿੱਚ ਆਪਾਂ ਰੂੜੀ ਲਾਉਂਦੇ ਹੁੰਦੇ ਸੀ। ਹੁਣ ਤਾਂ ਗੜ੍ਹੇ ਵੀ ਨਹੀਂ ਰਹਿ ਗਏ, ਰੂੜੀਆਂ ਵੀ ਨਹੀਂ ਰਹਿ ਗਈਆਂ, ਨਾ ਉਸ ਤਰ੍ਹਾਂ ਰੇਹ ਪੈਂਦਾ। ਫਿਰ ਟਰਾਲੀ ਨਾਲ ਰੇਹ, ਗੱਡੇ ਨਾਲ ਰੇਹ ਪਾਉਣਾ, ਬੰਦੇ ਕਰਨੇ, ਦਿਹਾੜੀਏ ਕਰਨੇ, ਦਿਹਾੜੀਆਂ ਦੇ ਨਾਲ ਆਪ ਲੱਗਣਾ, ਟੋਕਰੀ ਆਪ ਚੱਕਣੀ, ਕਹੀ ਆਪ ਵਾਹੁਣੀ, ਢੇਰੀਆਂ ਲਾਉਣੀਆਂ, ਢੇਰੀਆਂ ਲਾ ਕੇ ਫਿਰ ਉਹ ਖਿਲਾਰਨੀਆਂ। ਪੁਰਾਣਾ ਸਮਾਂ ਇਹ ਸੀਗਾ। ਅਤੇ ਫਿਰ ਸਾਧ ਸੰਗਤ ਜਦੋਂ ਉਹ ਕੋਈ ਕਣਕ ਬੀਜ ਦੇਣੀ ਚਾਹੇ ਮੱਕੀ ਬੀਜ ਦੇਣੀ, ਉਹ ਮੱਕੀ ਨੂੰ ਗੁੱਡਣਾ, ਉਹਦੇ ਵਿੱਚੋਂ ਖੱਸੀ ਟਾਂਡੇ ਕੱਢਣੇ ਨੇ, ਘਾਹ ਬੂਟ ਕੱਢੀ ਜਾਣਾ ਮਾੜਾ ਮੋਟਾ। ਬੁੜਿਆਂ ਨੇ ਬੈਠਿਆਂ ਨੇ ਵਿੱਚ ਦੋ ਦੋ ਪੂਲੇ ਵਿੱਚੋਂ ਖੜ੍ਹੀ ਮੱਕੀ ਚੋਂ ਕੱਢ ਲੈਂਦੇ ਸੀ। ਉਹ ਨਾਲ ਚਰੀ ਦੇ ਨਾਲ ਰਲਾ ਕੇ ਕੁਤਰਨੇ, ਫਿਰ ਪਸ਼ੂਆਂ ਨੂੰ ਪਾਉਣੇ। ਆਮ ਹਰੇਕ ਦੇ ਘਰੇ ਗੁਆਰਾ ਬੀਜਿਆ ਹੁੰਦਾ ਸੀ। ਜਦੋਂ ਹਾੜ੍ਹੀ ਦਾ ਟਾਈਮ ਹੁੰਦਾ ਸੀ ਕਣਕ ਦਾ, ਉਦੋਂ ਹਰੇਕ ਦੇ ਘਰੇ ਛੋਲੇ ਹੁੰਦੇ ਸੀ ਬੀਜੇ। ਬਲਦ ਨਹੀਂ ਸੀ ਛੋਲੇ ਖਾਂਦੇ ਹੁੰਦੇ ਉਦੋਂ ਅਤੇ ਬੰਦੇ ਅੱਜ ਬੰਦਿਆਂ ਨੂੰ ਨਹੀਂ ਮਿਲਦੇ। ਮੁੱਲ ਲਿਆ ਲਿਆ ਕੇ ਆਪਾਂ ਉਹਨੇ ਲਿਫਾਫਿਆਂ 'ਚ ਵਿਕਦੇ ਆ ਕਿੱਲੋ ਕਿੱਲੋ, ਅੱਧਾ ਅੱਧਾ ਕਿੱਲੋ। ਅਤੇ ਉਦੋਂ ਹਰੇਕ ਦੇ ਘਰੇ ਛੋਲੇ, ਜੌਂ, ਕਣਕ ਆਮ ਪਈ ਹੁੰਦੀ ਸੀ। ਇਹ ਬਜ਼ੁਰਗਾਂ ਦੇ ਪਹਿਲਿਆਂ ਦੇ ਖਾਈਏ ਵੀ ਇਹ ਸੀ, ਤਕੜੇ ਕਿੰਨੇ ਸੀ। ਅੱਜ ਜੇ ਕਹਿੰਦੇ ਨਾ ਜੇ ਭਿਉਂ ਕੇ ਛੋਲੇ ਖਾਈਏ, 2-3 ਕਿੱਲੋ, 4 ਕਿੱਲੋ ਛੋਲੇ ਕਿਤੇ ਬੰਦਾ ਸਿਆਲ ਸਿਆਲ 'ਚ ਖਾ ਜੇ ਜਾਂ ਗਰਮੀ 'ਚ, ਅਤੇ ਭਿਉਂ ਕੇ ਉਹਨਾਂ ਦਾ ਪਾਣੀ ਪੀ ਲਵੇ, ਤਰੀ ਜਿਹੀ ਪੀ ਲਵੇ, ਫਿਰ ਉਹਨਾਂ ਨੂੰ ਚੱਬ ਲਵੇ, ਨੂਣ ਪਾਇਆ ਹੁੰਦਾ ਵਿੱਚ, ਚੱਬ ਲਵੇ, ਅਤੇ ਬੰਦਾ ਬੰਦੇ ਨਾਲ ਰਲਦਾ ਨਹੀਂ। ਅਤੇ ਉਦੋਂ ਬੁੜਿਆਂ ਨੇ ਫਿਰ ਉਹ ਜੌਂ ਭੁਨਾ ਲੈਣੇ, ਵਿੱਚ ਛੋਲੇ ਪਾ ਲੈਣੇ, ਉਹਨੂੰ ਘਾਟ ਕਹਿੰਦੇ ਹੁੰਦੇ ਸੀ, ਘਾਟ। ਫਿਰ ਉਹ ਗੀਝੇ ਭਰ ਲੈਣੇ, ਗੀਝੇ ਭਰ ਕੇ ਖੇਤ ਨੂੰ ਸ਼ਾਮ ਨੂੰ ਜਦੋਂ ਜਾਣਾ, ਉਹ ਘਾਟ ਖਾਂਦਿਆਂ ਨੇ ਤੁਰੇ ਜਾਣਾ। ਅਤੇ ਕਿਵੇਂ ਨਹੀਂ ਤਕੜੇ ਹੋਣਗੇ? ਹਾਂ, ਅੱਜ ਕੱਲ੍ਹ ਤਾਂ ਹੁਣ ਇੱਥੇ ਅੱਡੇ ਦੇ ਉੱਤੇ ਨਾ ਸ਼ਾਮ ਨੂੰ ਧੱਕਾ ਪੈਂਦਾ ਹੁੰਦਾ। ਇੱਕ ਤਾਂ ਉੱਥੇ ਗੋਲ ਗੱਪੇ ਖਾਂਦੇ ਆ ਲੋਕ, ਇੱਕ ਹੋਰ ਹੀ ਪਤਾ ਨਹੀਂ ਉਹ ਸੇਵੀਆਂ ਜਿਹੀਆਂ ਪਾ ਕੇ ਖਵਾਉਂਦੇ ਆ। ਯਾਰ, ਇੰਨੀ ਚਕਨਾਈ ਵਾਲੀਆਂ ਚੀਜ਼ਾਂ ਉਹ ਬੰਦੇ ਨੂੰ ਵਧਣ ਫੁੱਲਣ ਦੇਣਗੀਆਂ ਯਾਰ? ਜਿਹੜੀਆਂ ਅੱਜ ਆਪਾਂ ਖਾਂਦੇ ਹਾਂ ਧੰਦਿਆਈ ਵਾਲੀਆਂ ਚੀਜ਼ਾਂ, ਉਹ ਬੰਦੇ ਦਾ ਉਹ ਪੇਟੂ ਬਣਾ ਦਿੰਦੀਆਂ ਬੰਦੇ ਨੂੰ ਪੇਟੂ। ਉਹਦੇ ਨਾਲ ਬੰਦਾ ਵੇਟ ਨਹੀਂ ਚੱਕਦਾ, ਉਹਦੇ ਨਾਲ ਬੰਦਾ ਰਾਜੀ ਨਹੀਂ ਹੁੰਦਾ, ਖੇਡਾਂ ਨਹੀਂ ਖੇਡਦਾ ਉਹ ਚੀਜ਼ਾਂ ਖਾ ਕੇ। ਘਿਓ ਖਾਣਾ ਪਊ, ਦੁੱਧ ਪੀਣਾ ਪਊ, ਲੱਸੀ ਪੀਣੀ ਪਊ, ਦਹੀਂ ਪੀਣਾ ਪਊ, ਪ੍ਰੈਕਟਿਸ ਕਰਨੀ ਪਊਗੀ। ਹਾਂ, ਅਤੇ ਛੋਲਿਆਂ ਦੀਆਂ ਦਾਲਾਂ ਅਤੇ ਛੋਲੇ ਭਿਉਂ ਭਿਉਂ ਕੇ ਖਾਣੇ ਪੈਣਗੇ ਜਿਹੜੇ ਦੇਸੀ ਖਾਣੇ ਆ। ਹੁਣ ਕਈ ਕੇਲੇ ਪਾ ਪਾ ਦੁੱਧ 'ਚ, ਉਹਦੇ ਨਾਲ ਯਾਰ ਫੁੱਲਣਾ ਵਾ, ਫੁੱਲ ਕੇ ਕੀ ਕਰਨਾ? ਸਰੀਰ ਦਾ ਪਾਵਰ, ਬੰਦਾ ਸ਼ੌਂਕ ਵਰਗਾ ਹੀ ਹੋਵੇ ਅਤੇ ਉਹਦੇ ਵਿੱਚ ਪਾਵਰ ਹੋਵੇ। ਹਾਂ, ਬਹੁਤ ਅਸੀਂ ਵੀ ਬਹੁਤ ਘਰਦਿਆਂ ਨਾਲ ਫੁੱਲ ਕੰਮ ਕਰਾਇਆ, ਬਹੁਤ ਜ਼ਿਆਦਾ ਕੰਮ ਕਰਾਇਆ। ਨਾਲ ਹਾੜੀ ਵੱਢਣੀ, ਨਾਲੇ ਕੱਢਣੀ। ਹੁਣ ਤਾਂ ਕਈਆਂ ਨੂੰ ਤੰਗਲੀ ਦਾ ਨਹੀਂ ਪਤਾ ਵੀ ਤੰਗਲੀ ਕੀ ਹੁੰਦੀ ਹੈ। ਹਾਂ, ਹੋਰ ਕੁਛ ਚੱਕੀ ਆਉਣਗੇ, ਸੱਬਰ ਕੱਤਾ, ਜੱਟ, ਸਲੰਗ, ਇਹ ਚੀਜ਼ਾਂ ਦਾ ਪਤਾ ਕਿਸੇ ਨੂੰ? ਨਹੀਂ ਪਤਾ ਹੋਣਾ। ਇਸ ਤਰ੍ਹਾਂ ਗੱਲਾਂ ਸਾਧ ਸੰਗਤ ਜਿਹੜੀਆਂ ਇਹ ਪੁਰਾਣੀਆਂ ਗੱਲਾਂ, ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਨਹੀਂ ਜਾਣਦੇ ਹੋਣੇ। ਧੋਤੀ ਬੰਨ੍ਹਣੀ ਬਜ਼ੁਰਗਾਂ ਨੇ ਅਤੇ ਗੋਡਿਆਂ ਤੋਂ ਨੀਵਾਂ ਝੱਗਾ ਹੁੰਦਾ ਸੀ ਹਰੇਕ ਦੇ, ਅਤੇ ਟਾਕੀਆਂ ਲੱਗੀਆਂ ਹੁੰਦੀਆਂ ਸੀ ਦੋ ਦੋ ਤਿੰਨ ਤਿੰਨ। ਅਤੇ ਹਰੇਕ ਸਾਡੀ ਮਾਤਾ ਦੇ ਵੀ ਟਾਕੀ ਲੱਗੀ, ਬਹੂ ਦੇ ਇਕੱਲੇ ਲੀੜੇ ਹੁੰਦੇ ਜਿਹੜੀ ਘਰੇ ਵਿਆਹ ਕੇ ਆਈ ਹੁੰਦੀ ਸੀ, ਅਤੇ ਕੁੜੀਆਂ ਅਤੇ ਜਿਹੜੀਆਂ ਪੁਰਾਣੀਆਂ ਬੁੜੀਆਂ ਉਹਨਾਂ ਦੇ ਟਾਕੀ ਵਾਲੇ ਲੀੜੇ ਹੁੰਦੇ ਸੀ, ਪਤਾ ਲੱਗਣਾ ਵੀ ਇਹ ਕੁੜੀ ਆ ਅਤੇ ਇਹ ਬਹੂ ਆ।
ਅੱਜ ਕੱਲ੍ਹ ਤਾਂ ਹੁਣ ਨਾ ਬਹੂ ਦਾ ਪਤਾ ਲੱਗਦਾ, ਨਾ ਕੁੜੀ ਦਾ ਪਤਾ, ਇੱਕੋ ਹੀ ਲੀੜੇ ਦੋਨਾਂ ਦੇ ਹੁੰਦੇ ਆ, ਉਹੋ ਜਿਹੇ ਉਹਦੇ ਹੁੰਦੇ ਆ, ਉਹੋ ਜਿਹੇ। ਸਗੋਂ ਇੱਕ ਦੂਜੇ ਤੋਂ ਚੜ੍ਹਦੇ ਚੜ੍ਹਾਉਂਦੇ ਹੋਣਗੇ ਵੀ ਮੈਂ ਘੱਟ ਨਾ ਰਹਿ ਜਾਂ। ਅਤੇ ਉਦੋਂ ਨਾ ਕੁੜੀ ਦੇ ਲੀੜੇ ਅਲੱਗ ਹੁੰਦੇ ਸੀ, ਕਿਉਂਕਿ ਟਾਕੀਆਂ ਲੱਗੀਆਂ ਹੁੰਦੀਆਂ ਸੀਗੀਆਂ ਹਰੇਕ ਦੇ। ਇਸ ਤਰ੍ਹਾਂ ਬਜ਼ੁਰਗਾਂ ਨੇ ਐਂ ਸਮੇਂ ਕੱਢੇ ਆ। ਉਹਨਾਂ ਵਰਗੇ ਸਮੇਂ ਅੱਜ ਜੇ ਆਪਾਂ ਕੱਢਣੇ ਹੋਣ ਤਾਂ ਮੈਨੂੰ ਪਤਾ ਤਾਂ ਜਵਾਕ ਵੀ ਮਰ ਜਾਣ। ਲੈ ਅਸੀਂ ਐਂ ਕਰੀਏ, ਟਾਕੀਆਂ ਵਾਲੇ ਪਾਈਏ। ਅਤੇ ਟੁੱਟੇ ਇੱਕ ਜੁੱਤੀ ਹੁੰਦੀ ਸੀ ਕਈਆਂ ਕੋਲੇ ਤਾਂ ਘਰਾਂ ਦੇ ਵਿੱਚ, ਇੱਕ ਜੁੱਤੀ ਜਿਹਦੇ ਨਾਲ ਉਹਨਾਂ ਨੇ ਸਾਰਿਆਂ ਨੇ ਬਰਾਤ ਜਾਣਾ, ਸਾਰਿਆਂ ਨੇ ਲਾਂਭ ਅੰਦਰ ਜਾਣਾ। ਇੱਕ ਹੀ ਕਮੀਜ਼ ਹੁੰਦਾ ਸੀ, ਇੱਕ ਹੀ ਚਾਦਰਾ ਹੁੰਦਾ ਸੀ, ਇੱਕ ਹੀ ਪੱਗ ਹੁੰਦੀ ਸੀ। ਕਈ ਕਈ ਜਣੇ ਪਾ ਕੇ ਉਹਦੇ ਨਾਲ ਉੱਠ ਜਾਂਦੇ ਸੀ ਬਾਹਰ ਜੁੱਤੀਆਂ। ਅਤੇ ਜੇ ਟੁੱਟੇ ਜਿਹੇ ਛਿੱਬਰ ਹੋਣੇ ਵਿਚਾਰਿਆਂ ਦੇ, ਉਵੇਂ ਉਹਨਾਂ ਨੇ ਪਾਈ ਪੜਕ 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 ਕਰਦੇ ਤੁਰੇ ਫਿਰਨਾ ਵਿਚਾਰਿਆਂ ਨੇ ਵਾਹਣਾਂ ਦੇ ਵਿੱਚ। ਆਮ ਤਾਂ ਤੁਸੀਂ ਜਾਣੀ ਦੇਖਿਆ ਤਾਂ ਟੁੱਟੇ ਛਿੱਤਰ ਹੀ ਹੁੰਦੇ ਜਦੋਂ ਆਉਂਦੇ ਹੁੰਦੇ ਸੀ ਖੇਤਾਂ ਤੋਂ, ਖੜੱਪ ਖੜੱਪ ਵਿਚਾਰਿਆਂ ਨੇ ਕਰਦੇ ਆਉਣਾ। ਗੱਡਿਆਂ 'ਤੇ ਗੱਡੇ ਆਉਣੇ ਬਿਲਾ ਤੁਹਾਨੂੰ ਸ਼ਾਮ ਨੂੰ ਪੱਠੇ ਲੈ ਕੇ ਤੋਂ 3-4 ਕੁ ਵੱਜ ਜਾਣੇ ਨਾ, ਅਤੇ ਖੇਤੋਂ ਗੱਡੇ ਤੁਰਨੇ। ਜਿਹੜੇ ਕਈ ਬੰਦੇ ਹੁਣ ਸਾਜਰੇ ਲੈ ਕੇ ਆਉਂਦੇ ਹੁੰਦੇ ਸੀ, ਉਹਨਾਂ ਦੇ ਇਸ ਵੇਲੇ ਸੁਬਾਹ ਸੁਬਾਹ 8 ਵਜੇ ਨੂੰ, 7 ਵਜੇ ਨੂੰ ਗੱਡੇ ਲੈਣ ਬਾਹਰ ਤੁਰੇ ਆਉਂਦੇ ਸੀ ਵੀ ਪੱਠੇ ਵੱਢ ਲਿਆ ਫਲਾਨਾ। ਹੁਣ ਤਾਂ ਸਮਾਂ ਹੀ ਨਹੀਂ ਕੋਈ ਯਾਰ, ਹੁਣ ਤਾਂ ਜਿਹੜੇ ਵੇਲੇ ਮਰਜ਼ੀ ਜਾਓ, ਵੱਡੇ ਵੱਡੇ ਪੱਠੇ ਆ, ਜਾ ਕੇ ਵੱਢਦਾ ਦੋ ਚਾਰ ਥੱਬੇ, ਅੱਵਲ ਤਾਂ ਭਈਏ ਰੱਖੇ, ਆਪ ਤਾਂ ਜਾਂਦਾ ਹੀ ਨਹੀਂ। ਉਦੋਂ ਆਪ ਜਾਂਦੇ ਹੁੰਦੇ ਸੀ। ਲਾ ਲਾ ਜੇ ਕਿੱਲਾ ਬਰਸੀਨ ਹੈ, ਜੇ ਉਹਦੀਆਂ ਪੰਜ ਵਾਢਾਂ ਕਰੀਆਂ ਤਾਂ 5 ਕਿੱਲੇ ਵੱਢ ਦਿੰਦਾ ਸੀ ਇੱਕ ਬੰਦਾ। ਕਿੰਨੇ ਚਿਰ 'ਚ ਵੱਢੂਗਾ? ਇਹ ਹਿਸਾਬ ਲਾ ਵੀ ਇਸ ਤਰ੍ਹਾਂ ਪੱਠੇ ਵੀ ਵੱਢ ਕੇ ਲਿਆਉਂਦੇ ਰਹੇ ਆ। ਫਿਰ ਸਾਰਿਆਂ ਨੇ ਪਸ਼ੂਆਂ ਨੂੰ ਪਾਉਣੇ, ਗਦਾਵੇ ਰਲਾਉਣੇ, ਖਲ ਰਲਾਉਣੀ, ਵੜੇਵੇਂ ਰਲਾਉਣੇ, ਫਿਰ ਉਹ ਦੁੱਧ ਦਿੰਦੀਆਂ ਸੀ। ਜਿਹੇ ਜਿਹਾ ਪਾਉਂਦੇ ਸੀ, ਉਹੇ ਜਿਹਾ ਨਿਕਲਦਾ ਸੀ। ਕਾੜ੍ਹਨੀ ਦੇ ਵਿੱਚ ਦੁੱਧ ਰੱਖ ਦੇਣਾ 5-7 ਕਿੱਲੋ ਪਾ ਕੇ, ਅਤੇ ਹਾਰੇ ਕਹਿੰਦੇ ਹੁੰਦੇ ਹਾਰੇ ਉਹਨਾਂ ਨੂੰ। ਅੱਜ ਵਾਲੇ ਜਵਾਕਾਂ ਨੂੰ ਤਾਂ ਹਾਰਿਆਂ ਦਾ ਵੀ ਨਹੀਂ ਪਤਾ ਵੀ ਹਾਰੇ ਕੀ ਚੀਜ਼ ਹੁੰਦੇ ਆ। ਉਦੋਂ ਹਾਰੇ ਦੇ ਵਿੱਚ ਦੁੱਧ ਰੱਖ ਦੇਣਾ ਕਾੜ੍ਹਨ ਵਾਸਤੇ, ਥੱਲੇ ਅੱਗ ਪਾ ਦੇਣੀ, ਉਹਨੇ ਸਾਰੀ ਦਿਹਾੜੀ ਕੁੜ੍ਹੀ ਜਾਣਾ, ਸਾਰੀ ਦਿਹਾੜੀ ਕੋਈ ਲਾਲ ਸ਼ੂਹ ਬਣ ਜਾਣਾ। ਅਤੇ ਫਿਰ ਉਹ ਬਜ਼ੁਰਗ ਪੀਂਦੇ ਹੁੰਦੇ ਸੀ। ਮਾਈਆਂ ਵੀ ਪੀ ਲੈਂਦੀਆਂ ਸੀ, ਬਜ਼ੁਰਗ ਵੀ ਪੀਂਦੇ ਸੀ। ਸ਼ਾਮ ਨੂੰ ਕੁਛ ਉਹਦੇ ਵਿੱਚ ਸੱਜਰਾ ਰਲਾ ਲੈਣਾ, ਕੁਛ ਉਹਨੂੰ ਰੱਖ ਲੈਣਾ, ਬਾਕੀ ਜਾਗ ਲਾ ਦਿੰਦੀਆਂ ਸੀ ਬੁੜੀਆਂ ਲੱਸੀ, ਦਹੀਂ ਸਵੇਰ ਨੂੰ। ਜਿਹੜਾ ਹਾਲੀ ਜਾਂਦਾ ਹੁੰਦਾ ਸੀ, ਉਹਨੂੰ ਤਿਉੜ ਬਣਾ ਕੇ ਦਿੰਦੀਆਂ ਹੁੰਦੀਆਂ, ਕਹਿਣਾ, "ਲੈ ਫੜ, ਤੇਰੀ 10 ਵਜੇ ਰੋਟੀ ਆਊ, ਉਦੋਂ ਪਹਿਲਾਂ ਤੈਨੂੰ ਭੁੱਖ ਨਹੀਂ ਲੱਗੂਗੀ ਜਾ ਕੇ।" ਅਤੇ ਬਲਦਾਂ ਨੂੰ ਪੂਰਾ ਦਾਣਾ ਦੂਣਾ ਪਾ ਕੇ, ਪਾਣੀ ਪਿਆ ਕੇ ਤੋਰਨਾ, ਰਝਾ ਕੇ ਵੀ ਕੇਰਾਂ ਤੇਰੇ 12-1 ਵਜੇ ਤਾਈਂ ਇਹ ਝੱਲ ਜਾਣਗੇ ਪਸ਼ੂ, ਤੂੰ ਹਲ ਵਾਹੁਣਾ। ਕਿੱਲਾ 2, 1.5 ਕਿੱਲਾ ਬੰਦਾ ਵਾਹੁੰਦਾ ਸੀ ਜੋਤੇ ਜੋਤੇ ਦੇ ਵਿੱਚ। ਇਸ ਤਰ੍ਹਾਂ ਬੰਦੇ ਦੇ ਮੂੰਹ ਹੱਥ ਵੀ ਮਾਈਆਂ ਰੱਖਦੀਆਂ, ਪਸ਼ੂਆਂ ਦੇ ਵੀ ਉਨਾ ਹੀ ਰੱਖਦੀਆਂ, ਕਿਉਂਕਿ ਪਸ਼ੂਆਂ ਨੇ ਵੀ ਵਗਣਾ ਹੁੰਦਾ ਸੀ। ਗੱਡੇ 'ਤੇ ਵੀ ਵਗਣਾ, ਹਲ 'ਤੇ ਵੀ ਵਗਣਾ, ਸੁਹਾਗੇ ਸੁਹਾਗੀ 'ਤੇ ਵੀ ਵਗਣਾ, ਬੀਜਣਾ ਵੀ ਆ। ਇਸ ਤਰ੍ਹਾਂ ਕਰਕੇ ਬਲਦਾਂ 'ਤੇ ਬਹੁਤ ਜ਼ਿਆਦਾ ਜ਼ੋਰ ਹੁੰਦਾ ਸੀ। ਬਹੁਤ ਬਲਦ ਅਸੀਂ ਵੀ ਵਾਹੇ, ਆਮ ਸਾਰਿਆਂ ਨੇ ਵਾਹੇ ਯਾਰ, ਸਾਰਿਆਂ ਨੂੰ ਪਤਾ, ਉਹ ਜਿਹੜੇ ਪੁਰਾਣੇ ਬੰਦੇ ਆ, ਅੱਜ ਤਾਂ ਉਹ ਰਹੇ ਹੀ ਨਹੀਂ। ਉਹ ਬੰਦੇ ਤਾਂ ਉਹਨਾਂ 'ਚੋਂ ਕੋਈ ਬਿਰਲਾ ਮਿਲੂਗਾ, ਜੇ ਕੋਈ ਬੈਠਾ ਵੀ ਹੋਇਆ ਮੰਜੇ 'ਤੇ ਵਿਚਾਰਾ 80-90 ਸਾਲ ਦਾ, ਉਹ ਮਿਲੂਗਾ, ਉਹ ਦੱਸੂ ਸਾਰੀਆਂ ਆਹ ਗੱਲਾਂ ਜਿਹੜੀਆਂ ਅੱਜ ਮੈਂ ਤੁਹਾਨੂੰ ਸੁਣਾ ਰਿਹਾ। ਇਹ ਗੱਲਾਂ ਦਾ ਸਾਧ ਸੰਗਤ ਐਵੇਂ ਨਾ ਸਮਝੋ, ਇਹ ਕੀਮਤੀ ਗੱਲਾਂ, ਲੱਖ ਲੱਖ ਰੁਪਈਏ ਦੀ ਇੱਕ ਗੱਲ ਆ ਜਿਹੜੀ ਅੱਜ ਮੈਂ ਤੁਹਾਨੂੰ ਸੁਣਾਈ ਹੈ, ਨਹੀਂ ਸੁਣਾਉਣੀਆਂ ਕਿਸੇ ਨੇ। ਪੁਰਾਣੇ ਬਜ਼ੁਰਗਾਂ ਦੀਆਂ। ਜੇ ਰੋਣ ਆਉਂਦਾ, ਜੇ ਉਹ ਬਜ਼ੁਰਗਾਂ ਨੂੰ ਉਹ ਆ ਕੇ ਆਪਾਂ ਨੂੰ ਪੁੱਛਣ ਵੀ ਜਿਹੜਾ ਪੰਜਾਬ ਤੁਹਾਨੂੰ ਅਸੀਂ ਦੇ ਗਏ ਯਾਰ, ਗਰਨੇ ਕੱਢਣੇ, ਪੰਜਾਂ ਪੰਜਾਂ ਛੇਆਂ ਛੇਆਂ ਨੇ ਖੜ੍ਹੇ, ਫਿਰ ਉੱਥੇ ਧੂਣੀ ਲਾ ਲੈਣੀ, ਸੇਕਣਾ, ਗੱਪਾਂ ਮਾਰਨੀਆਂ, ਸੱਥ 'ਚ ਬੈਠੇ ਰਹਿਣਾ ਰਾਤ ਨੂੰ ਹਨੇਰੇ ਹੁੰਦੇ ਤਾਈਂ ਯਾਰ, ਗੱਲਾਂ ਬਾਤਾਂ ਇੱਕ ਦੂਜੇ ਦੀਆਂ ਸੁਣਨੀਆਂ ਸੁਣਾਉਣੀਆਂ, ਉੱਧਰ ਕੀ ਹੋ ਗਿਆ ਇੱਧਰ। ਉਦੋਂ ਕਿਹੜਾ ਖਬਰਾਂ ਅਖਬਾਰ ਹੁੰਦੇ ਸੀ ਪਹਿਲੀਆਂ 'ਚ, ਆਈਂ ਇੱਕ ਦੂਜੇ ਨੂੰ ਅਗਾਂਹ ਤੋਂ ਅਗਾਂਹ ਖਬਰ ਮਿਲਦੀ, ਕੋਈ ਮਾਸਟਰ ਤੋਂ ਮਿਲ ਜਾਣੀ ਜਾਂ ਕਿਸੇ ਫੌਜੀ ਤੋਂ ਜਾਂ ਕਿਸੇ ਹੋਰ ਤੋਂ, ਫਲਾਣੇ ਥਾਂ ਐਂ ਹੋ ਗਿਆ, ਫਲਾਣੇ ਥਾਂ। ਕਿਸੇ ਫੌਜੀ ਦੇ ਘਰੇ ਰੇਡੂਆ ਹੁੰਦਾ ਸੀ, ਉਹਦੇ ਘਰੇ ਜਾ ਕੇ ਸੁਣਨ ਜਾਣਾ। ਐਂ ਸਾਧ ਸੰਗਤ ਜਿਹੜਾ ਸਮਾਂ ਸੀ ਬਹੁਤ ਉਦੋਂ, ਮੈਂ ਕਹਿੰਦਾ ਅੱਜ ਔਖਾ ਸਗੋਂ ਉਦੋਂ ਸੌਖਾ ਸੀ। ਕਿਉਂ ਕਿਸੇ ਦਾ ਦੇਣਾ ਨਹੀਂ ਸੀ, ਕਿਸੇ ਦਾ ਲੈਣਾ ਨਹੀਂ ਯਾਰ, ਆਪਦੇ ਕੋਲੇ ਜਿੰਨਾ ਕੁਛ ਹੁੰਦਾ ਸੀ ਓਨੇ ਦਾ ਆਪਦਾ ਟਾਈਮ ਪਾਸ ਕਰ ਲੈਣਾ। ਜੇ ਉਹ ਘਰੇ ਦਾਣੇ ਆ, ਉਹਦੇ ਕਮਲੇ ਵੀ ਸਿਆਣੇ ਆ, ਐਂ ਕਰਕੇ ਉਹ ਸਾਰੇ ਆਪਦਾ ਟਾਈਮ ਪਾਸ ਕਰ ਲੈਂਦੇ ਸੀ। ਜੇ ਕੋਈ ਗਿਰ ਵੀ ਜਾਂਦੇ, ਬਿਮਾਰ ਵੀ ਹੋ ਜਾਂਦੇ, ਢਿੱਲਾ ਮੱਠਾ ਹੋ ਜਾਂਦੇ ਸੀ, ਜੇ ਉਹਦੀ ਕੋਈ ਫਸਲ ਵੱਢਣ ਵਾਲੀ ਰਹਿੰਦੀ ਹੈ ਤੇ ਬਜ਼ੁਰਗਾਂ ਨੇ ਨਾਲ ਜਾ ਕੇ ਵਢਾਉਣੀ, ਕਹਿਣਾ ਨਾ ਯਾਰ ਭਰਾ ਨੂੰ ਬਰਾਬਰ ਕਰੋ, ਕਿਤੇ ਪਿੱਛੇ ਨਾ ਰਹਿ ਜੇ ਯਾਰ, ਇਹ ਨਾ ਸੋਚ ਲਏ ਮੈਂ ਬਿਮਾਰ ਹੋ ਗਿਆ ਸੀ। ਇਹਦੇ ਅਸੀਂ ਸਾਰੇ ਭਾ ਭਰਾ ਹੀ ਆ, ਬਾਹਾਂ ਹੀ ਆ ਅਸੀਂ। ਉਹ ਇੱਕ ਦੂਜੇ ਦੀ ਬਾਂਹ ਬਣ ਕੇ ਚੱਲਦੇ ਸੀ। ਹਾਂ, ਤੇ ਜੇ ਪੈਸੇ ਘਰਦਿਆਂ ਨੇ ਦੇਣੇ ਤਾਂ ਸਾਂਭ ਸਾਂਭ ਰੱਖ ਲੈਂਦੇ। ਉਹ ਜਿਹੜੇ ਪੁਰਾਣੇ ਬਜ਼ੁਰਗ ਆ, ਕਿਤੇ ਦੇਖ ਲਿਓ, ਉਹ ਕਿਰਸੀ ਹੋਈ ਰਹੇ ਆ, ਬਹੁਤਾ ਪੈਸਾ ਨਹੀਂ ਸੀ ਉਹ ਖਰਚਦੇ, ਕਿਰਸੀ ਰਹੇ, ਕਿਉਂਕਿ ਉਹਨਾਂ ਨੇ ਕਿਰਤ ਕਰੀ ਆ, ਦੇਖਿਆ ਵੀ ਕਮਾਈ ਕਿਵੇਂ ਕਰੀਦੀ ਹੈ। ਹਾਂ, ਅੱਜ ਕੱਲ੍ਹ ਤਾਂ ਜੇ ਜਵਾਕ ਆਪਾਂ 50 ਮੰਗਦਾ ਤੇ 100 ਦਿੰਦੇ ਆ, ਤੇ ਉਦੋਂ ਤਾਂ ਜੇ 1 ਰੁਪਈਆ ਮੰਗਣਾ ਤੇ ਮੈਨੂੰ ਪਤਾ 25 ਪੈਸੇ ਹੀ ਦਿੰਦੇ ਹੁੰਦੇ ਸੀ। 25-25 ਪੈਸਿਆਂ ਨਾਲ ਵੀ ਮੇਲਾ ਦੇਖਿਆ ਮੈਂ ਤੋਂ ਕਹਿਣਾ ਸੀ। ਇੱਦਾਂ ਕਿ ਪੈਸਾ ਕਿਸੇ ਕੋਲ ਨਹੀਂ ਹੁੰਦਾ ਸੀ, ਸਾਧ ਸੰਗਤ, ਬਹੁਤ ਔਖਾ ਜੁੜਦਾ ਸੀ ਪੈਸਾ, ਕਿਉਂਕਿ ਨਾ ਇੰਨੀਆਂ ਫਸਲਾਂ, ਮੀਂਹਾਂ ਦੇ ਉੱਤੇ ਹੁੰਦਾ ਸੀ, ਖੂਹ ਹੁੰਦੇ ਸੀਗੇ, ਮੁੜ ਕੇ ਖੂਹ ਲੱਗ ਗਏ, ਫਿਰ ਇੰਜਣ ਆ ਗਏ, ਫਿਰ ਮੋਟਰਾਂ ਆਈਆਂ, ਫਿਰ ਕੱਸੀਆਂ ਆ ਗਈਆਂ। ਇਸ ਤਰ੍ਹਾਂ ਸਾਧ ਸੰਗਤ ਪਹਿਲਾਂ ਕੱਸੀਆਂ ਹੁੰਦੀਆਂ ਸੀ ਜਾਂ ਬਸ ਖੂਹ ਹੁੰਦੇ ਸੀ ਜਾਂ ਮੀਂਹ ਦੇ ਸਿਰ 'ਤੇ ਮੁਨਹਸਰ ਸੀ। ਐਂ ਕਰਕੇ ਜਾਣੀ ਉਹ ਸਮਾਂ ਲੰਘਾਇਆ ਬਜ਼ੁਰਗਾਂ ਨੇ ਬਹੁਤ। ਉਹ ਬਜ਼ੁਰਗ ਜੇ ਅੱਜ ਹੋਣ ਨਾ ਤੇ ਦੇਖਣ ਪੰਜਾਬ ਨੂੰ, ਵਾਹਿਗੁਰੂ ਵਾਹਿਗੁਰੂ, ਮੈਨੂੰ ਪਤਾ ਧਾਹਾਂ ਮਾਰ ਮਾਰ ਕੇ ਰੋਣ, ਉਹ ਧਾਹਾਂ ਮਾਰ ਮਾਰ ਕੇ ਰੋਣ। ਉਹ ਬੈਰੀਓ ਦੁਸ਼ਮਣੋ, ਤੁਸੀਂ ਕੀ ਹਾਲ ਪੰਜਾਬ ਦਾ ਬਣਾ ਤਾ ਯਾਰ। ਊਈਂ ਦੀ ਪੈਲੀਆਂ ਨਸ਼ਿਆਂ 'ਤੇ ਲਾ ਤੀਆਂ ਯਾਰ, ਊਈਂ ਦੇ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਬੋਰੀਆਂ ਪਾਓ ਤਾਂ ਫਸਲ ਹੋਊ, ਨਹੀਂ ਫਸਲ ਹੀ ਨਹੀਂ ਹੋਣੀ। ਇੰਨਾ ਪਾਣੀ ਕਿੱਥੋਂ ਲਾਵਾਂਗੇ ਯਾਰ, ਜਿਹੜਾ ਤੁਸੀਂ ਪਾਣੀ ਇੰਨਾ ਵਾਹਣ 'ਚ ਛੱਡੀ ਫਿਰਦੇ ਆ, ਕਿੱਥੋਂ ਲਾਵਾਂਗੇ ਪਾਣੀ ਇੰਨਾ ਯਾਰ? ਕੋਈ ਸਮਾਂ ਆਊ, ਮੁੱਕ ਜੂ। ਤੇ ਫਿਰ ਉੱਥੇ ਬਜ਼ੁਰਗ ਕਿਤੇ ਬੈਠੇ ਰੋਣਗੇ ਆਪਣੇ ਤੇ ਦੇਖਣ, ਫਿਰ ਆਪਾਂ ਵੀ ਯਾਦ ਕਰਾਂਗੇ, ਬਜ਼ੁਰਗ ਸੱਚੇ ਸੀ, ਆਪਾਂ ਝੂਠੇ ਸੀ। ਇਸ ਤੋਂ ਭਾਈ ਇੰਨੀਆਂ ਕੁ ਮੇਰੀਆਂ ਗੱਲਾਂ ਅੱਜ ਮਨਜ਼ੂਰ ਕਰਿਓ, ਅੱਗੇ ਤੁਹਾਨੂੰ ਅਗਾਂਹ ਹੋਰ ਵੀ ਸੁਣਾਵਾਂਗੇ। ਇਸ ਤਰ੍ਹਾਂ ਮੇਰਾ ਚੈਨਲ ਵੀ ਦੇਖੀ ਜਾਓ, ਗੱਲਾਂ ਵੀ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।